ਕਾ ਕਲਸਾ ਵਾਈਬ ਦੀ ਕੀਪਟੇ ਹਰ ਸਾਲ ਮੈਨਾਂ ਦਾ ਜਦੋਂ ਵੀ ਮੈਨੂੰ ਸੁਣਤਾ ਹੈ ਇਥੇ ਘੋੜਿਆਂ ਦੀ ਮੰਡੀ ਲੱਗਦੀ ਹੈ ਤੇ ਮੈਨੂੰ ਯਾਦ ਜਦੋਂ ਆਪਣੀ ਸਰਕਾਰ ਬਣੀ ਤੇ ਮੈਂ ਉਹਨਾਂ ਹੁੰਦਾ ਸੀ ਹਰ ਮੰਡੀ ਚ ਮੈਂ ਘੇੜਾ ਜਰੂਰ ਕੱਢਦਾ ਹੁੰਦਾ ਸੀ ਮੈਂ ਦੇਖਿਆ ਕਿ ਆਪਣੇ ਉਦੋਂ ਜ਼ਿਆਦਾ ਨੌਕਰੀਆਂ ਦਾ ਜ਼ਿਆਦਾ ਚਾਂਸ ਸੀ ਤੇ ਮੈਂ ਸੋਚਿਆ ਕਿ ਆਪਣੇ ਨੌਜਵਾਨਾਂ ਚ ਜਾਨਵਰਾਂ ਪ੍ਰਤੀ ਬੜਾ ਪਿਆਰ ਹੈ ਆਪਣੇ ਪੰਜਾਬੀਆਂ ਚ ਤੇ ਮੈਂ ਕਿਹਾ ਇਹ ਵੀ ਕੁਆਲਟੀ ਇੰਪਰੂਵ ਕਰਨੀ ਬੜੀ ਲੋੜ ਹੈ ਉਦੋਂ ਐਨੀ ਚੰਗੀ ਕੁਆਲਟੀ ਵੀ ਹੁੰਦੀ ਸੀ ਤੇ ਮੈਂ ਫੈਸਲਾ ਕੀਤਾ ਕਿ ਆਪਾਂ ਇਹ ਪੂਰਾ ਬੈਸਟ ਬਣਾਉਣੀ ਹੈ ਆਪਣੀ ਬ੍ਰੀਡ ਪੰਜਾਬ ਦੀ ਤੇ ਅਸੀਂ ਮੇਲੇ ਸ਼ੁਰੂ ਕਰ ਦਿੱਤੇ ਹਰ ਸਾਲ ਪ੍ਰਾਈਜ਼ ਮਨੀ ਲੱਗਦੇ ਸੀ ਤੇ ਹੌਲੀ-ਹੌਲੀ ਮੈਂ ਦੇਖਿਆ ਕਿ ਪੰਜਾਬ ਦੇ ਨੌਜਵਾਨਾਂ ਨੇ ਅਲੱਗ-ਅਲੱਗ ਸੂਬਿਆਂ ਤੋਂ ਜਿਹੜੇ ਬੈਸਟ ਕੁਆਲਿਟੀ ਦੇ ਜਾਨਵਰ ਭਾਵੇਂ ਘੋੜੇ ਆ ਭਾਵੇਂ ਗਾਵਾਂ ਆ ਭਾਵੇਂ ਮੱਝਾਂ ਆ ਭਾਵੇਂ ਕੁਝ ਵੀ ਹੋਵੇ ਇੱਥੇ ਹੜੀ ਹੜੀ ਆਉਣ ਲੱਗੇ ਤੇ ਹਰ ਸਾਲ ਅਸੀਂ ਇਹਦਾ ਪ੍ਰਾਈਜ਼ ਮਨੀ ਵੀ ਦਉਂਦੇ ਸੀ ਤੇ ਇਹਨੂੰ ਹੋਰ ਅਕੇਲੇ ਜਾਂਦੇ ਸੀ ਪਰ ਜਦੋਂ 7 ਸਾਲ ਪਹਿਲੇ ਆਪਣੀ ਸਰਕਾਰ ਗਈ ਤੇ ਮੈਨੂੰ ਲੱਗਾ ਸਾਰੇ ਰੋਲ ਦੇ ਨਾਲ ਜੇ ਸਾਰੇ ਤੇ ਇਹ ਕੰਮ ਕੋਮ ਸਾਰਾ ਰੁਕ ਗਿਆ ਜਿਵੇਂ ਵਰਲਡ ਕੱਪ ਕਬੱਡੀ ਕਰਾਉਂਦੇ ਸੀ ਕਬੱਡੀ ਨੂੰ ਆਪਾਂ ਕਰੋੜਾਂ ਦੀ ਬਣਾ ਦਿੱਤੀ ਤੇ 7 ਸਾਲ ਹੋ ਗਏ ਉਹ ਵੀ ਬੰਦ ਹੈ ਮੈਂ ਜਿੰਨੇ ਘੋੜ ਘੋੜਿਆਂ ਦੇ ਪ੍ਰੇਮੀ ਹਾਂ ਮੈਂ ਹੋਰ ਕੀ ਗੱਲ ਕਹਿਣਾ ਚਾਹੁੰਦਾ ਕਿਸੇ ਨੂੰ ਮਿੱਤਾਂ ਮੁੰਤਾਂ ਕਰਨ ਦੀ ਲੋੜ ਨਹੀਂ ਮੇਰੀ ਗੱਲ ਨੋਨ ਕਰਿਓ ਮੈਂ ਪਿੱਛੀ ਵਾਰ ਵੀ ਕਿਹਾ ਸੀ ਕਿ ਜੇ ਆਪਣੀ ਸਰਕਾਰ ਬੰਦੀ ਹੈ ਮੈਂ ਅਨਾਉਂਸ ਕੀਤਾ ਸੀ ਉਦੋਂ ਵੀ ਆ ਜਿਹੜੇ ਫਰਬ ਰੈਡ ਲੈ ਕੇ ਆਉਂਦੇ ਨਾ ਬਾਹਲੇ ਮੁੱਠੋਂ ਉਹ ਸਾਰੇ ਧੁੱਲ ਜਾਣਗੇ ਮੈਂ ਪੰਜਾਬ ਵਿੱਚ ਕੌਂਟੇਰਬ ਕਲਬ ਤੋਂ ਵਧੀਆ ਰੇਸ ਕੋਰਸ ਕੋਣਾ ਇਕੱਲੇ ਮਾਰਵਾੜੀ ਘੋੜਿਆਂ ਦੇ ਰਿਸਦਾ ਜਿਹੜੀ ਫਾਈਨਲ ਦਰਬੀ ਹੋਊਗੀ ਮੇਰੀ ਨੋਟ ਕਰ ਲਿਓ ਜਿਹੜੇ ਹਰ ਸਾਲ ਦਾ ਫਾਈਨਲ ਦਰਬੀ ਹੋਇਆ ਕਰੂਗੀ ਉਹ 10 ਕਰੋੜ ਰੁਪਿਆ ਦਾ ਹੋਊਗਾ ਉਹਦਾ ਇਹ ਹਰ ਸਾਈਡ ਦੇ ਖੰਡੇ ਵੇਚਣਦਿਆਂ ਤੇ ਹਰ ਸਾਈਡ ਦੇ ਖੰਡੇ ਪ੍ਰਾਈਜ਼ ਮਰੀ ਹੋਇਆ ਕਰੂਗੀ ਦੀ ਆਪਣਾ ਆ ਜਿਹੜੀ ਆਪਣੇ ਮਾਰਵਾੜੀ ਘੋੜੇ ਐ ਦੇਖੋ ਕੋਈ ਮਤ ਕਹਦਾ ਖੁਦ ਚੰਗੇ ਚੰਗੇ ਰੱਖਣ ਲੱਗ ਜਿਓ ਤੇ ਐ ਜਾ ਮਾਹੌਲ ਬਣਾ ਕੇ ਦੇਵਾਂਗੇ ਨਾਲੇ ਮੁਖਸਰ ਹਰ ਵਾਰ ਰੋੜਾਇਆ ਕਿ ਕਿਹੜਾ ਤਾਂ ਮੰਡੀ ਦੇਣੀ ਨਹੀਂ ਦੇਣੀ ਆਪਾਂ ਪਿੱਛੇ ਤੋਂ ਬਣਾਵਾਂਗੇ ਮੰਡੀ ਬਣਾਵਾਂਗੇ ਮੇਨ ਰੋਡ ਦੇ ਭਾਵੇਂ 100 ਕਿੱਲਾ ਚਾਹੀਏ ਐਜੀ ਮੰਡੀ ਬਣਾਵਾਂਗੇ ਪੱਕੀ ਮੰਡੀ ਨਾਲੇ ਅਸੀਂ ਹੌਟਸ ਐਸੋਸੀਏਸ਼ਨ ਬਣਾ ਕੇ ਉਹਨਾਂ ਨੂੰ ਹੈਂਡਓਵਰ ਕਰਦਣੀ ਹੈ ਸੋ ਕਿਉਂਕਿ ਆਪਾਂ ਨੂੰ ਕਿਸੇ ਦੇ ਕੋਈ ਮਿੰਤਾ ਮੁੰਤਾ ਕਰਨ ਦੀ ਲੋੜ ਨਹੀਂ ਆਇ ਇੱਕ ਇਹਦਾ ਸ਼ੌਂਕ ਹੈ ਆਪਣੇ ਪੰਜਾਬੀਆਂ ਦਾ ਸ਼ੌਂਕ ਹੈ ਤੇ ਮੈਂ ਦੇਖਿਆ ਜਿੰਨਾ ਸ਼ੌਂਕ ਇੱਥੇ ਹੈ ਮਾਝੇ ਚ ਉਹਦਾ ਦੁੱਗੇ ਛੁੱਕੇ ਚੰਨਾਂ ਲਈ ਦੁੱਗੇ ਛੁੱਕੇ ਚ ਐਜਾ ਮਾਹੌਲ ਨਹੀਂ ਬਣਾਇਆ ਉਹ ਬਾਹਲੇ ਛੁੱਕੇ ਹੁਣ ਪਰ ਲੱਗਿਆ ਕਾਪਾਂ ਨੂੰ ਦੇਖ ਕੇ ਆਪਣੇ ਜਿਹੜੇ ਆ ਮੈਚ ਦੇਖ ਕੇ ਆਪਣੇ ਜਿਹੜੇ ਜਿਹੜੇ ਸਿਸ਼ੋਤ ਕਰਾਉਣੇ ਹੁੰਦੇ ਆ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਪਿਛਲੇ 7-8 ਸਾਲ ਤੋਂ ਸਰਕਾਰਾਂ ਆਪਣੀ ਜੁਗਾਰੀ ਧੁਰਗੀਆਂ ਤੇ ਨੌਜਵਾਨ ਪਿਆ ਜਿਹੜੇ ਘੋੜੇ ਜਿਹੜੇ ਪਾਲਦੇ ਆ ਉਹ ਇਕੱਠੇ ਹੋ ਕੇ ਉਹ ਸ਼ੋਅ ਕਰਉਣ ਲੱਗਦੇ ਤੇ ਮੈਨੂੰ ਬੜਾ ਜੱਗਾ ਲੱਗਦਾ ਹੈ ਜਦੋਂ ਹਰ ਦੋ ਦਿਨ ਮਹੀਨੇ ਬਾਅਦ ਕਿਤੇ ਨਾ ਕਿਤੇ ਆ ਸ਼ੋਅ ਹੁੰਦਾ ਹੈ ਉਹਦੇ ਨਾਲ ਹੋਰ ਲੋਕੀ ਜੁੜਦੇ ਆ ਤੇ ਆ ਜਿਹੜਾ ਸ਼ੌਂਕ ਹੈ ਜਿਹੜਾ ਸ਼ੌਂਕ ਹੈ ਜਿਹੜਾ ਮੈਨੂੰ ਲੱਗਦਾ ਹੈ ਬਹੁਤ ਵਧੀਆ ਸ਼ੌਂਕ ਹੈ ਮੈਨੂੰ ਆ ਸ਼ੌਂਕ ਹੈ ਮੇਰੇ ਕੋਲੇ तकरीबन 70 ਘੋੜੇ ਮਾਰਵਾੜੀ ਤੇ ਦੂਜੇ ਮੇਰੇ ਕੋਲੇ ਹੈਗੇ ਮੈਂ ਵੀ ਜਦੋਂ ਪਿੰਡ ਬਾਦਲ ਆਉਣਾ ਹੈ ਸਭ ਤੋਂ ਪਹਿਲੇ ਘਰ ਦੇ ਅੰਦਰ ਬਣ ਤੋਂ ਪਹਿਲੇ ਆਪਣੇ ਸਟੇਬਲ ਜਾਂਦਾ ਹਾਂ ਦੇਖੇ ਅੱਧਾ ਘਾਟਾ ਲਾ ਕੇ ਤੇ ਫਿਰ ਮੈਂ ਆਪਣੇ ਘਰੇ ਜਾਣਾ ਦੇਖੋ ਜਾਨਵਰਾਂ ਦਾ ਮਨੋ ਸ਼ੌਂਕ ਰੱਖਣਾ ਪਿਆਰ ਰੱਖਣਾ ਇੱਕ ਬੜੀ ਵਧੀਆ ਚੀਜ਼ ਹੈ ਹੁਣ ਵੀ ਮੇਰੇ ਕੋਲੇ ਕਈ ਕਿਸਮ ਦੇ ਜਾਨਵਰ ਹੈ ਤੇ ਮੈਂ ਹੁਣ ਕੋਟ ਵੀ ਕਰ ਰਿਹਾ ਵਕ ਵਕ ਜਾਨਵਰ ਮੇਰੇ ਕੋਲੇ ਜੇ ਅਮਰੀਕਨ ਮਿਨੀਏਚਰ ਹਾਰਸਸ ਦੀ ਟਾਪ ਐਂਡ ਬਰੀਡ ਮੇਰੇ ਕੋਲੇ ਸੈਂਪਲ ਕੋਟ ਕੀਤੀ ਹੈ ਪਹਿਲਾ ਪਹਿਲਾ ਜਿਹੜੇ ਮੇਰੇ ਕੋਲ ਹੈ ਜਿਪਸੀ ਹਾਰਸਸ ਵੀ ਮੈਂ ਬਾਰੋਂ ਕੋਟ ਕੀਤੀ ਤੇ ਪਿਛਲੇ ਵਾਰ ਤੁਸੀਂ ਦੇਖਿਆ ਹੋਣਾ ਪੋਪੀ ਪੈਂਟ ਲਾਇਸੈਂਸ ਹਿੱਤ ਕਿ ਉੱਥੇ ਸਭ ਤੋਂ ਛੋਟੇ ਦੁਨੀਆ ਦੇ ਜੇ ਘੋੜੇ ਆ ਉਹ ਐਡੇ ਖੁੰਦੇ ਆ ਮੈਂ 32 ਇੰਚ ਦੇ ਉਹ ਵੀ ਮੈਂ ਬਰੀਡ ਇੱਥੇ ਲੈ ਕੇ ਆ ਰਿਹਾ ਮੈਂ ਚਾਹੁੰਦਾ ਕਿ ਅਨਕਰਜ ਹੋ ਪਰ ਮਾਰਵਾੜੀਆਂ ਤਰਫ ਤਾਂ ਮੇਰਾ ਦਿਲੋਂ ਪਿਆਰ ਹੈ ਤੇ ਮੈਂ ਐਕਟਿਵ ਮੈਂ ਦੇਖਿਆ ਪਿਛਲੇ 4-5 ਸਾਲਾਂ 'ਚ ਬਹੁਤ ਵਧੀਆ ਤਰੀਕੇ ਨਾਲ ਆ ਮਾਰਵਾੜੀ ਬਰੀਡ ਆਪਣੇ ਪੰਜਾਬ 'ਚ ਡਵੈਲਪ ਹੋਈ ਹੈ ਕੁਆਲਿਟੀ ਡਵੈਲਪ ਹੋਈ ਹੈ ਤੇ ਮੈਂ ਇੱਕ ਹੋਰ ਵੀ ਦੱਸਾਈ ਦੇਣਾ ਚਾਹੁੰਦਾ ਸਾਰੇ ਲੋਕਾਂ ਨੂੰ ਕੀ ਤੁਸੀਂ ਜਿੱਥੇ ਜਿੱਥੇ ਵਧੀਆ ਘੋੜਾ ਸਟੇਲੀਅਨ ਮਿਲਦਾ ਹੈ ਪੈਸੇ ਦੀ ਪਰਵਾਹ ਨਹੀਂ ਕਰਦੇ ਤੁਸੀਂ ਉਹਨੂੰ ਇੱਥੇ ਪੰਜਾਬ 'ਚ ਲਿਆਉਣੇ ਹੈ ਤੇ ਇਹਦੇ ਨਾਲ ਕੀ ਹੋ ਗਿਆ ਕਿ ਪੰਜਾਬ ਦੇ ਵਿੱਚ ਜਿਹੜੀ ਕੁਆਲਿਟੀ ਹੈ ਉਹ ਹੁਣ ਭਿੰਦੋਤਾਂ 'ਚ ਬੈਠ ਚੋਣੀ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਈਬ੍ਰਿਟੀ ਦਾ ਖਾਲਸਾ ਵਾਈਬ੍ਰਿਟੀ